ਦੁੱਖ ਸਭ ਦੇ ਕੱਟਦਾ ਜੀ, ਤੇਰੇ ਦਰ ਤੱਕ ਪਹਿਰਾ ਬਾਬਾ ਜੀ। ਦੁੱਖ ਸਭ ਦੇ ਕੱਟਦਾ ਜੀ, ਤੇਰੇ ਦਰ ਤੱਕ ਪਹਿਰਾ ਬਾਬਾ ਜੀ।
ਇੱਕ ਵਾਰ ਕਿਸੇ ਭੈਣ ਨੇ ਮੈਨੂੰ ਸਵਾਲ ਕੀਤਾ ਕਿ ਜਿੰਨਾ ਜ਼ਿਆਦਾ ਮੈਂ ਪ੍ਰਮਾਤਮਾ ਨੂੰ ਮੰਨਦੀ ਆ, ਉਸ ਤੋਂ ਵੱਧ ਕੇ ਰੱਬ ਮੈਨੂੰ ਦੁੱਖ ਦੇਈ ਜਾਂਦਾ। ਇਸ ਤਰ੍ਹਾਂ ਵੀ ਕੋਈ ਕਰਦਾ ਹੁੰਦਾ? ਰੱਬ ਨੂੰ ਤੇ ਖੁਸ਼ ਹੋ ਕੇ ਮੇਰੇ ਸਾਰੇ ਕਾਰਜ ਰਾਸ ਕਰ ਦੇਣੇ ਚਾਹੀਦੇ ਨੇ। ਮੈਂ ਉਹਨੂੰ ਕਿਹਾ ਕਿ ਤੇਰੇ ਮੰਨਣ ਵਿੱਚ ਕੋਈ ਕਮੀ ਨਹੀਂ, ਤੇਰੀ ਅਰਦਾਸ ਬਿਲਕੁਲ ਉੱਚੀ ਤੇ ਸੁੱਚੀ ਆ। ਬਸ ਲੋਕਾਂ ਦਾ ਬਾਬਾ ਜਿਵੇਂ ਘੜੇ ਨੂੰ ਲੱਤ ਮਾਰ ਕੇ ਪਰਖਦਾ ਏ, ਪਰ ਤੇਰਾ ਗੁਰੂ ਘੜੇ ਨੂੰ ਜ਼ੋਰ ਦੀ ਉੱਤੋਂ ਦੀ ਥੱਲੇ ਸੁੱਟ ਸੁੱਟ ਕੇ ਦੇਖ ਰਿਹਾ ਹੋਵੇਗਾ ਕਿ ਤੇਰਾ ਭਾਂਡਾ ਕਿੰਨਾ ਕੀ ਪੱਕਾ ਏ, ਤਾਂ ਹੀ ਤੈਨੂੰ ਦੁੱਖ ਮਿਲ ਰਹੇ ਨੇ। ਪਰਖ ਦੀ ਘੜੀ ਆ ਕਿ ਮੈਂ ਬੜੇ ਪਾਠ ਕੀਤੇ, ਬੜੇ ਮੱਥੇ ਟੇਕੇ, ਮੈਨੂੰ ਕੁਝ ਨਹੀਂ ਮਿਲਿਆ। ਇਸ ਤਰ੍ਹਾਂ ਦੇ ਆਪਣੇ ਗੁਰੂ ਨੂੰ ਤਾਨੇ ਮਾਰ ਕੇ ਦੇਖੀ, ਕਿਤੇ ਆਪਣੇ ਭਾਂਡੇ ਨੂੰ ਕੱਚਾ ਸਾਬਤ ਨਾ ਕਰ ਬੈਠੀ। ਅਰਦਾਸ ਤੇ ਵਿਸ਼ਵਾਸ ਦੋਵੇਂ ਨਜ਼ਰ ਨਹੀਂ ਆਉਂਦੇ,
ਅਰਦਾਸ ਤੇ ਵਿਸ਼ਵਾਸ ਦੋਵੇਂ ਨਜ਼ਰ ਨਹੀਂ ਆਉਂਦੇ,
ਪਰ ਦੋਵਾਂ ਵਿੱਚ ਇੰਨੀ ਸ਼ਕਤੀ ਆ
ਕਿ ਔਖੇ ਤੋਂ ਔਖਾ ਕੰਮ ਵੀ ਸੌਖਾ ਬਣਾ ਸਕਦੀ ਹੈ। ਬਾਬਾ ਜੀ, ਅੱਜ ਸਾਰੀ ਸੰਗਤ ਤੁਹਾਨੂੰ ਮੰਨਣ ਵਾਲੀ ਬੈਠੀ ਹੈ।
ਸਾਰਿਆਂ ਦਾ ਵਿਸ਼ਵਾਸ ਹੈ ਕਿ ਤੁਸੀਂ ਇੱਕ ਨਾ ਇੱਕ ਦਿਨ ਸਭ ਕੁਝ ਠੀਕ ਕਰ ਹੀ ਦੇਣਾ ਹੈ।
ਅੱਜ ਜਿਹੜਾ ਵੀ ਪਿਆਰ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੇ,
ਉਹਨਾਂ ਦੇ ਘਰ 'ਚ ਹਮੇਸ਼ਾ ਬਰਕਤਾਂ ਲਾ ਕੇ ਰੱਖਣਾ ਬਾਬਾ ਜੀ,
ਕਿਉਂਕਿ ਤੁਹਾਡਾ ਨਾਮ ਲੈਣ ਵਾਲੇ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਨੇ।
ਇੱਕ ਵਾਰੀ ਸਾਰੇ ਪਿਆਰ ਨਾਲ ਬੋਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਮਿਲਣਾ ਕਿਉਂ ਨਹੀਂ ਅਕਾਲ ਪੁਰਖ ਵਾਹਿਗੁਰੂ ਦੇ ਘਰੋਂ? ਕਿਸੇ ਨੂੰ ਨਾ ਹੋ ਜਾਵੇ, ਇਹ ਸਵਾਲ ਹੀ ਪੈਦਾ ਨਹੀਂ ਹੁੰਦਾ। ਵੈਸੇ ਤੁਸੀਂ ਕਿਸੇ ਸੱਜਣ ਮਿੱਤਰ ਰਿਸ਼ਤੇਦਾਰ ਦੇ ਘਰੋਂ ਕੁਝ ਮੰਗਣ ਗਏ ਹੋ, ਸੌ ਵਾਰੀ ਨਾ ਹੋ ਜਾਵੇਗੀ, ਪਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੀਸ ਝੁਕਾਉਣ ਵਾਲੇ ਕਦੀ ਖਾਲੀ ਨਹੀਂ ਮੁੜਦੇ, ਕਿਉਂਕਿ ਬਾਬਾ ਜੀ ਨੇ ਆਪਣਾ ਸੀਸ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਵਾਰਿਆ ਹੋਇਆ ਹੈ। ਜੋ ਵੀ ਬਾਬਾ ਦੀਪ ਸਿੰਘ ਜੀ ਕੋਲੋਂ ਮੰਗਦਾ ਹੈ, ਉਸ ਦੀਆਂ ਅਰਦਾਸ ਬੇਨਤੀਆਂ ਧੰਨ ਧੰਨ ਗੁਰੂ ਰਾਮਦਾਸ ਜੀ ਸਭ ਤੋਂ ਪਹਿਲੀਆਂ ਪੂਰੀਆਂ ਕਰਦੇ ਜੇ।
ਬਾਬਾ ਜੀ, ਅੱਜ ਸਾਰੀ ਸੰਗਤ ਤੁਹਾਨੂੰ ਮੰਨਣ ਵਾਲੀ ਬੈਠੀ ਹੈ।
ਸਾਰਿਆਂ ਦਾ ਵਿਸ਼ਵਾਸ ਹੈ ਕਿ ਤੁਸੀਂ ਇੱਕ ਨਾ ਇੱਕ ਦਿਨ ਸਭ ਕੁਝ ਠੀਕ ਕਰ ਹੀ ਦੇਣਾ ਹੈ।
ਅੱਜ ਜਿਹੜਾ ਵੀ ਪਿਆਰ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੇ,
ਉਹਨਾਂ ਦੇ ਘਰ 'ਚ ਹਮੇਸ਼ਾ ਬਰਕਤਾਂ ਲਾ ਕੇ ਰੱਖਣਾ ਬਾਬਾ ਜੀ,
ਕਿਉਂਕਿ ਤੁਹਾਡਾ ਨਾਮ ਲੈਣ ਵਾਲੇ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਨੇ।
ਇੱਕ ਵਾਰੀ ਸਾਰੇ ਪਿਆਰ ਨਾਲ ਬੋਲੋ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਤੇਰੀ ਜਪਜੀ ਤੋਂ ਜਾਵਾਂ ਬਲਿਹਾਰ ਜੀ, ਜਿਹਨੇ ਤਾਰਿਆ ਸਾਰਾ ਸੰਸਾਰ।
ਜੀ। ਪੜੀਏ ਜਪ ਜੀ ਤੇ ਹੋਂਦਾ ਉਧਾਰ ਜੀ। ਕਰ ਲੋ ਜਪ ਜੀ।
ਇੱਕ ਬੰਦਾ ਕਹਿੰਦਾ, ਤੂੰ ਕਿਹੜੇ ਪਾਠ ਕਰਦਾ ਏ? ਕਹਿੰਦਾ, ਜੋ ਤੈਨੂੰ ਡਰ ਨਹੀਂ ਲੱਗਦਾ, ਤੇਰੀ ਜ਼ਿੰਦਗੀ ਦੀ ਬੇੜੀ ਅੱਗੇ ਵੱਡੇ ਵੱਡੇ ਤੂਫਾਨ ਚੜੇ ਹੋਏ ਨੇ। ਮੈਂ ਕਿਹਾ, ਅਸੀਂ ਕਿਉਂ ਡੋਲਣਾ, ਪਿੱਛੇ ਤਾਂ ਦੇਖ, ਧੰਨ ਧੰਨ ਬਾਬਾ ਦੀਪ ਸਿੰਘ ਜੀ ਖੜੇ ਹੋਏ ਨੇ।